ਹਾਂਜੀ, ਸਵੇਰ ਦੀ ਸਾਰਿਆਂ ਨੂੰ ਗੁੱਡ ਮਾਰਨਿੰਗ। ਮੰਡੀ ਵਿੱਚੋਂ ਸਾਰੀ ਰਾਤ ਚੰਗੀ ਲੰਘੀ, ਕਿਉਂਕਿ ਹਵਾ ਵਗ ਰਹੀ ਸੀ, ਪਰ ਰਾਤ ਮੌਸਮ ਸਾਫ਼ ਸੀਗਾ। ਪਰ ਜਦੋਂ ਸਵੇਰੇ ਆਪਣੀ ਅੱਖ ਖੁੱਲ੍ਹੀ ਹੋਏ ਬੱਦਲਾਂ ਦੇ, ਇਹਨਾਂ ਨੇ ਵੀ ਐਂਟਰੀ ਮਾਰ ਲਈ ਏ, ਕਿਉਂਕਿ ਅਗਲੇ 4-5 ਦਿਨ ਮੌਸਮ ਖਰਾਬ ਆ। ਤੇ ਸਵੇਰ ਦਾ ਵਿਊ ਦੇਖੋ ਮੰਡੀ ਦਾ ਤੇ ਬੱਦਲਾਂ ਦੀ ਐਂਟਰੀ। ਇੱਧਰਲੀ ਸਾਈਡ ਪੂਰੇ ਬੱਦਲ ਛਾਏ ਹੋਏ ਨੇ। ਚੈੱਕ ਕਰੋ ਮੰਡੀ ਦਾ ਵਿਊ।